ਗੁਰੂ ਸਾਹਿਬ ਨੇ ਫਾਰਸੀ ਵੀ ਵਰਤੀ ਹੈ, ਅਰਬੀ ਦਾ ਰੂਪ ਵੀ ਹੈ, ਸੰਸਕ੍ਰਿਤ ਦੇ ਰੂਪ ਵੀ ਨੇ, ਪ੍ਰਾਕ੍ਰਿਤ, ਅਪਭ੍ਰੰਸ਼, ਸਾਧ ਭਾਸ਼ਾ, ਪੁਰਾਣੀ ਪੰਜਾਬੀ, ਸਿੰਧੀ, you name it, Braj ਭਾਸ਼ਾ। ਬਟ ਉਹ ਸਾਰੀਆਂ ਭਾਸ਼ਾਵਾਂ ਕੀ ਹੈ? ਕਿਉਂਕਿ ਗੁਰਬਾਣੀ ਚ ਆ ਗਿਆ ਭਾਖਿਆ ਭਾਉ ਅਪਾਰ, ਜਿਹੜੇ ਪਿਆਰ ਦੀ ਭਾਸ਼ਾ ਨਾ ਉਹ ਆ ਅਪਾਰ ਦੀ।
ਅਸੀਂ ਅਕਸਰ ਇਤਿਹਾਸ ਪੜ੍ਹਦੇ ਹਾਂ, ਪਰ ਕੀ ਅਸੀਂ ਸੱਚਮੁੱਚ ਇਸ ਨੂੰ ਸਮਝਦੇ ਹਾਂ? ਵਿਸ਼ਵ ਪੱਧਰ ਤੇ ਪ੍ਰਸਿੱਧ ਸਿੱਖ ਚਿੰਤਕ ਅਤੇ ਅਕਾਦਮਿਕ ਹਰਿੰਦਰ ਸਿੰਘ ਨੇ ਹਾਲ ਹੀ ਵਿੱਚ ਚੰਡੀਗੜ੍ਹ ਦੇ Punjab ਕਲਾ ਭਵਨ ਵਿਖੇ ਆਪਣੀ ਕਿਤਾਬ ਗੁਰੂ ਗੋਬਿੰਦ ਸਿੰਘ ਤੇ ਗੱਲਬਾਤ, ਜੀਵਨ, ਦ੍ਰਿਸ਼ਟੀ ਅਤੇ ਗਿਆਨ ਰਿਲੀਜ਼ ਕੀਤੀ। ਸਿੱਖ ਵਿਦਵਾਨ ਹਰਿੰਦਰ ਸਿੰਘ ਦੀ ਇਹ ਕਿਤਾਬ ਗੁਰੂ ਦੇ ਜੀਵਨ ਅਤੇ ਗੁਰੂ ਭਗਤ ਦੇ ਸੰਬੰਧਾਂ ਤੇ ਰੋਸ਼ਨੀ ਪਾਉਂਦੀ ਹੈ। Sadda Punjab ਨਾਲ ਆਪਣੀ ਕਿਤਾਬ ਬਾਰੇ ਇੱਕ ਵਿਸ਼ੇਸ਼ ਇੰਟਰਵਿਊ ਵਿੱਚ ਹਰਿੰਦਰ ਸਿੰਘ ਦੱਸਦੇ ਹਨ ਕਿ ਕਿਵੇਂ ਗੁਰੂ ਦੇ ਸਰੂਪ ਨੂੰ ਰੂੜੀਵਾਦੀ ਧਾਰਨਾਵਾਂ ਤੋਂ ਪਰੇ ਸਮਝਣ ਦੀ ਲੋੜ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀਆਂ ਗੁਰੂ ਦੀਆਂ ਸਿੱਖਿਆਵਾਂ ਦੀ ਅਸਲ ਵਿਸ਼ਾਲਤਾ ਨੂੰ ਸਮਝ ਸਕਣ।
ਆਹ ਜਿਹੜੀ ਕਿਤਾਬ ਦਸਵੇਂ ਪਾਤਸ਼ਾਹ ਤੇ ਲਿਖੀ ਆ, ਇਨਫੈਕਟ ਲਿਖੀ ਵੀ ਨਹੀਂ ਕਹਿਣਾ ਚਾਹੀਦਾ, ਇਕੱਠੀ ਕੀਤੀ ਹੈ, ਕਿਉਂਕਿ ਬਾਣੀ ਤਾਂ ਪਾਤਸ਼ਾਹ ਦੀ ਆ ਤੇ ਉਹਦੇ 'ਚ ਦੋ ਜਿਹੜੇ ਦਸਵੇਂ ਪਾਤਸ਼ਾਹ ਦੇ ਦਰਬਾਰੀ ਕਵੀ ਸੀਗੇ, ਭਾਈ ਨੰਦ ਲਾਲ ਗੋਇਆ ਤੇ ਕਵੀ ਚੰਦਰ ਸੈਨ ਸੈਨਾਪਤ, ਉਹਨਾਂ ਦੀ ਬਾਣੀ ਨੂੰ ਇਕੱਠਾ ਕੀਤਾ। ਤਾਂ ਉਹਦੇ ਰੀਜ਼ਨ ਇਹ ਸੀਗਾ ਕਿ ਦਸਵੇਂ ਪਾਤਸ਼ਾਹ ਦੇ ਥਾਟ ਦਾ ਨਹੀਂ ਸਾਨੂੰ ਪਤਾ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਅਨੰਦਪੁਰ ਸਾਹਿਬ ਵਿੱਚ, Punjab ਵਿੱਚ, ਪਟਨੇ ਤੋਂ ਆ ਕੇ ਕੀ ਕੀਤਾ। ਉਹ ਜਿਹੜੇ ਅਸੀਂ ਵਿਸਾਖੀ ਤੋਂ ਤੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਵਿਚਾਲੇ ਦੋ ਕੁ ਦਹਾਕੇ ਨੇ, ਕਿਸ ਤਰ੍ਹਾਂ ਦੇ ਕਵੀ, ਕਿਸ ਤਰ੍ਹਾਂ ਦੀ ਆਰਟ, ਕਿਸ ਤਰ੍ਹਾਂ ਦੇ ਵਾਰੀਅਰ, ਸੂਰੇ, ਲਿਖਤੀ ਰੂਪ, ਬਾਣੀ ਦਾ, ਇਹ ਸਾਰਾ ਇਕੱਠਾ ਕੰਮ ਹੋ ਰਿਹਾ ਸੀ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਥਾਟ ਨੂੰ ਕਿਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਵੇ ਉਹਨਾਂ ਦੇ ਆਪਣੇ ਬਾਣੀ ਰਾਹੀਂ ਤੇ ਉਹਨਾਂ ਦੇ ਦਰਬਾਰੀ ਕਵੀਆਂ ਰਾਹੀਂ, ਉਹਦਾ ਇੱਕ ਯਤਨ ਆ। ਉਹਦੇ ਵਿੱਚ ਫਿਰ ਆਰਟ ਦਾ ਰੂਪ ਦੇਣਾ ਵੀ ਜ਼ਰੂਰੀ ਸੀ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਚੀਜ਼ਾਂ ਚੱਲ ਰਹੀਆਂ ਨੇ ਕਿ ਮੂਰਤੀਕਰਨ ਹੋ ਰਿਹਾ ਗੁਰੂਆਂ ਦਾ, ਕਿ ਬਗੈਰ ਗੁਰੂ ਦੀ ਮੂਰਤ ਬਣਾਏ ਸ਼ਬਦ ਨੂੰ ਕਿਵੇਂ ਦਿਖਾਇਆ ਜਾਵੇ, ਇੱਧਰ ਵੱਲ ਵੀ ਬਹੁਤ ਤਵੱਜੋ ਦਿੱਤੀ ਹੈ। ਅਸੀਂ ਸਾਰੇ ਗੁਰੂਆਂ ਦੇ ਨਾ ਸਟੀਰੀਓਟਾਈਪ ਬਣਾਏ ਹੋਏ ਨੇ। ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਵੀ ਸਟੀਰੀਓਟਾਈਪ ਬਣਾਏ, ਐਵੇਂ ਦਸਵੇਂ ਪਾਤਸ਼ਾਹ ਦੇ ਵੀ ਬਣਾਏ ਹੋਏ ਨੇ। ਤੇ ਵਿਚਾਲੇ ਜਿਹੜੇ ਇਹ ਕਿਉਂ ਬਣੇ ਨੇ? ਉਹ ਇਸ ਕਰਕੇ ਬਣੇ ਨੇ ਕਿਉਂਕਿ ਅਸੀਂ ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਨਹੀਂ ਦੇਖ ਰਹੇ ਕਿ ਗੁਰੂ ਕੀ ਆ। ਅਸੀਂ ਉਹਨੂੰ ਆਪਣੀ ਅਕਲ, ਆਪਣੀ ਪੋਲਿਟਿਕਸ ਜਾਂ ਆਪਣੇ ਤਰੀਕਿਆਂ ਦੇ ਨਾਲ ਹੀ ਇਕੱਲਾ ਦੇਖ ਰਹੇ ਹਾਂ, ਤੇ ਗੁਰੂ ਤਾਂ ਇੱਕ ਬਹੁਤ ਵੱਡੇ ਬ੍ਰਹਮੰਡੀ ਰੂਪ ਵਿੱਚ ਵਿਚਰ ਰਿਹਾ ਤੇ ਸਾਡੇ ਮੰਡਲ ਬੜੇ ਛੋਟੇ ਨੇ, ਉਹ ਇਸ ਕਰਕੇ ਸਟੀਰੀਓਟਾਈਪਿੰਗ ਹੋ ਜਾਂਦੀ ਹੈ। ਫਿਰ ਅਸੀਂ ਕਹਿੰਦੇ ਹਾਂ ਜੀ ਉਹ ਬੜਾ ਵਧੀਆ ਕਵੀ ਸੀ, ਫਿਰ ਅਸੀਂ ਕਹਿੰਦੇ ਹਾਂ ਬੜੇ ਵੱਡੇ ਯੋਧੇ ਸੀ, ਬਟ ਇਹ ਸਾਰੇ ਵੱਡੇ ਯੋਧੇ ਤਾਂ ਬਹੁਤ ਹੁੰਦੇ ਨੇ। ਉਹ ਯੋਧੇ ਵੀ ਸੀ ਤੇ ਉੱਚ ਚੋਟੀ ਦੇ ਸੀ, ਉਹ ਕਵੀ ਵੀ ਸੀ ਤੇ ਉੱਚ ਚੋਟੀ ਦੇ ਸੀ, ਬਟ ਉਹ ਤਾਂ ਬਾਦਸ਼ਾਹ ਦਰਵੇਸ਼ ਨੇ, ਉਹ ਤਾਂ ਕਾਦਰੇ ਹਰਕਾਰ ਨੇ, ਉਹ ਤਾਂ ਕ੍ਰੀਏਟਿਵ ਫੋਰਸ ਨੇ ਆਪ ਹੀ, ਉਹ ਤਾਂ ਬੇਕਸ਼ਾਂ ਦਾ ਰਿਆਰ ਨੇ। ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਨਾ, ਜਿਹੜੇ ਗੁਰੂ ਸਾਹਿਬ ਦੇ ਪੋਇਟਸ ਨੇ, ਉਹ ਸਾਨੂੰ ਉਹਨਾਂ ਦੀ ਪੋਲੈਰਿਟੀ ਤੇ ਸਟੀਰੀਓਟਾਈਪ ਤੋਂ ਬਾਹਰ ਕੱਢਦੇ ਨੇ ਤੇ ਗੁਰੂ ਦਾ ਇੱਕ ਜਿਹੜਾ ਇੱਕ ਸਮੁੱਚਾ ਰੂਪ ਆ, ਇੱਕ ਪਰਫੈਕਟ ਰੂਪ ਆ, ਉਹ ਸਾਨੂੰ ਪੇਸ਼ ਕਰਦੇ ਨੇ। ਉਸ ਰੂਪ ਨੂੰ ਜੇ ਅਸੀਂ ਸਮਝਾਂਗੇ, ਫਿਰ ਸਾਨੂੰ ਸਮਝ ਆਊ ਕਿ ਗੁਰੂ ਨੇ ਕਿਉਂ ਇਹ ਜੰਗ ਲੜੀ, ਗੁਰੂ ਨੇ ਕਿਉਂ ਜ਼ਫਰਨਾਮਾ ਲਿਖਿਆ? ਗੁਰੂ ਨੇ ਜਿਹੜੇ ਰਾਜੇ ਕਦੇ ਉਹਨਾਂ ਦੇ ਨਾਲ ਨੇ, ਕਦੇ ਉਹਨਾਂ ਨੇ, ਉਹਨਾਂ ਨਾਲ ਕਿਵੇਂ ਡੀਲ ਕੀਤਾ? ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਕਿਉਂ ਵਸਾਇਆ? ਗੁਰੂ ਸਾਹਿਬ ਨੇ ਆਨੰਦਗੜ੍ਹ ਦੇ ਫੋਰਟ ਵਿੱਚ ਕੀ ਕੀਤਾ? ਉਹ ਚੀਜ਼ਾਂ ਅਸੀਂ ਨਹੀਂ ਸਮਝ ਪਾਉਂਦੇ, ਕਿਉਂਕਿ ਸਾਨੂੰ ਗੁਰੂ ਦਾ ਵਿਸ਼ਾਲ ਰੂਪ ਜਿਹੜਾ ਇੱਕ ਨਾਲ ਜੁੜਨ ਕਰਕੇ, ਜਿਹੜਾ ਉਹਨਾਂ ਦਾ ਹਿਜਰ, ਆਪਣਾ ਹਿਜਰ ਹੁੰਦਾ ਸੈਪਰੇਸ਼ਨ, ਸੈਪਰੇਸ਼ਨ ਨੂੰ ਖਤਮ ਕਰਕੇ ਇੱਕ ਨਾਲ ਜੁੜ ਕੇ ਜਿਹੜੇ ਕੰਮ ਹੁੰਦੇ ਨੇ, ਉਹ ਇੱਕ ਪੂਰਨ ਰੂਪ ਵਿੱਚ ਹੁੰਦੇ। ਤੇ ਗੁਰੂ ਪੂਰਨ ਸੀ। ਸਟੀਰੀਓਟਾਈਪ ਤਾਂ ਹੁੰਦੇ ਨੇ ਕਿਉਂਕਿ ਅਸੀਂ ਉਹਨਾਂ ਦੀ ਪੂਰਨਤਾ ਵੱਲ ਨਹੀਂ ਜਾਣ ਦੀ ਸਮਝ ਕਰ ਸਕਦੇ, ਉਹ ਸਮਝ ਵਧਾਉਣ ਦੀ ਲੋੜ ਆ। ਵਿਜ਼ਡਮ ਤੇ ਕਦੇ ਵੀ ਗਿਆਨ ਤੇ ਕਾਪੀਰਾਈਟ ਨਹੀਂ ਹੁੰਦਾ। ਗੁਰਬਾਣੀ ਦੀ ਪਰੰਪਰਾ ਦੇ ਵਿੱਚ ਸ਼ਬਦ ਆ, ਸ਼ਬਦ ਤਾਂ ਅਸਗਾਹ, ਸ਼ਬਦ ਤਾਂ ਬ੍ਰਹਮੰਡ ਵਿੱਚ ਪਹਿਲਾਂ ਹੀ ਸੀ। ਸ਼ਬਦ ਨੂੰ ਸਾਨੂੰ ਗੁਰੂ ਨੇ ਦੱਸਿਆ ਤੇ ਗੁਰੂ ਨੇ ਜਿਸ ਤਰੀਕੇ ਨਾਲ ਦੱਸਿਆ, ਅਸੀਂ ਉਹਦੇ ਨੇੜੇ ਤੇੜੇ ਚਲੇ ਜਾਂਦੇ ਆ ਫੋਲੋ ਕਰਨ ਦੇ। ਸੋ ਜਿਹੜਾ ਵੀ ਉਹ ਓਰੀਜਨਲ ਲੈਂਗੁਏਜ ਆ, ਉਹ ਸਮਝਣੀ ਬਹੁਤ ਜ਼ਰੂਰੀ ਹੈ ਜਿਨ੍ਹਾਂ ਨੇ ਉਹਨੂੰ ਪ੍ਰੈਜ਼ੈਂਟ ਕਰਨਾ ਹੋਰ ਭਾਸ਼ਾਵਾਂ ਦੇ ਵਿੱਚ। ਇਸੇ ਕਰਕੇ ਗੁਰੂ ਦੀ ਆਪਣੀ ਭਾਸ਼ਾ ਨੂੰ ਸਮਝਣਾ, ਉਹਦਾ ਸੰਦਰਭ ਸਮਝਣਾ, ਫਿਰ ਜੇ ਉਹਦਾ ਅੰਗਰੇਜ਼ੀ 'ਚ ਦੱਸਣਾ, ਜੇ ਕੋਈ ਫਾਰਸੀ ਤੋਂ ਚੀਜ਼ ਆ ਰਹੀ ਹੈ, ਪੰਜਾਬੀਆਂ ਨੂੰ ਫਾਰਸੀ ਵਾਲੇ ਸਰੋਤ ਵੀ ਸਮਝਣੇ ਪੈਣਗੇ। ਉਹਦਾ ਇਹ ਮਤਲਬ ਆ। ਗੁਰੂ ਤਾਂ ਦੇਖੋ, ਗੁਰੂਆਂ ਨੇ ਤਾਂ ਕਿਸੇ ਵੀ ਭਾਸ਼ਾ ਨਾਲ ਵਿਤਕਰਾ ਨਹੀਂ ਕੀਤਾ। ਇਹ ਅਸੀਂ ਵਿਤਕਰੇ ਵਾਲਿਆਂ ਚੋਂ ਆਏ ਹਾਂ, ਕਿਉਂਕਿ ਅਸੀਂ ਇੱਕ ਤੋਂ ਟੁੱਟੇ ਹੋਏ ਆ। ਗੁਰੂ ਸਾਹਿਬ ਨੇ ਫਾਰਸੀ ਵੀ ਵਰਤੀ ਹੈ, ਅਰਬੀ ਦਾ ਰੂਪ ਵੀ ਹੈ, ਸੰਸਕ੍ਰਿਤ ਦੇ ਰੂਪ ਵੀ ਨੇ, ਪ੍ਰਾਕ੍ਰਿਤ, ਅਪਭ੍ਰੰਸ਼, ਸਾਧ ਭਾਸ਼ਾ, ਪੁਰਾਣੀ ਪੰਜਾਬੀ, ਸਿੰਧੀ, you name it, Braj ਭਾਸ਼ਾ। ਬਟ ਉਹ ਸਾਰੀਆਂ ਭਾਸ਼ਾਵਾਂ ਕੀ ਹੈ? ਕਿਉਂਕਿ ਗੁਰਬਾਣੀ ਚ ਆ ਗਿਆ ਭਾਖਿਆ ਭਾਉ ਅਪਾਰ, ਜਿਹੜੇ ਪਿਆਰ ਦੀ ਭਾਸ਼ਾ ਨਾ, ਉਹ ਆ ਅਪਾਰ ਦੀ। ਸੋ ਉਹ ਭਾਸ਼ਾ ਨੂੰ ਲੋਕਾਂ ਦੀ ਬੋਲੀ ਵਿੱਚ ਕਿਵੇਂ ਪੇਸ਼ ਕਰਨਾ, ਜਿਨ੍ਹਾਂ ਨੇ ਉਹ ਕਰਨਾ, ਉਹਨਾਂ ਨੂੰ ਓਰੀਜਨਲ ਸਰੋਤਾਂ ਨਾਲ, ਸੋਰਸਸ ਨਾਲ ਜੁੜਨ ਦੀ ਲੋੜ ਆ। ਫਿਰ ਉਸ ਖਿੱਤੇ ਦੇ, ਉਸ ਇਲਾਕੇ ਦੇ, ਉਸ ਬੋਲੀ ਦੇ ਲੋਕਾਂ ਨੂੰ ਉਸ ਸੰਦਰਭ ਵਿੱਚ ਗੁਰੂ ਦਾ ਇੱਕ ਰੂਪ ਜਿਹੜਾ ਇੱਕ ਐਕਸਲੈਂਸ ਹੋਵੇ ਘੱਟ ਤੋਂ ਘੱਟ, ਜੇ ਪੂਰਨ ਨਹੀਂ ਆ, ਉਹ ਪ੍ਰੈਜ਼ੈਂਟ ਕਰਨ ਦੀ ਲੋੜ ਆ।